ਹਰਿਆਣੇ ਦੀ ਫੁੱਲ ਤਿਆਰੀਆਂ ਹਜ਼ਾਰ ਪਲਸ ਟਰਾਲੀ ਦਿੱਲੀ ਵੱਲ ਕੂਚ ਕਰੂਗੀ ਤੇ ਸਵੇਰੇ ਬਾਰਡਰ ਤੇ 50 ਦਾ ਟਰੈਕਟਰ 4x4 ਨੇ ਜਿਹੜੇ ਸਪੈਸ਼ਲ ਬੈਰੀਏਡ ਤੋੜਨ ਆਉਣਗੇ ਤੇ ਤਾਂ ਫੇਰ ਵੀ ਕੀ ਤਿਆਰੀਆਂ ਕਰ ਰਹੀ ਹੈ ਜੇ ਸਰਕਾਰਾਂ ਸੁਗੈਸ ਦੇ ਗੋਲੀ ਸਾਡੇ ਵੱਲੋਂ ਤਾਂ ਮੋਦੀ ਨੂੰ ਕਹਿੰਨੇ ਆ ਵੀ ਤੂੰ ਕਰ ਲੈ ਬਾਬਾ ਜੀ ਤੂੰ ਗੋਲੀਆਂ ਮਾਰਦਾ ਚਲੀ ਜਾ ਵੀ ਤੂੰ ਗੋਲੀਆਂ ਵਾਲੀ ਕਰ ਤੇ ਆ ਜੀ ਸਾਰੀ ਦੀ ਸਾਰੀ ਠੀਕ ਹੈ ਅਸੀਂ ਖਾਂਦੇ ਚਲੇ ਜਾਵਾਂਗੇ 2 ਘੰਟੇ ਸੰਭੂ ਬਾਰਡਰ ਨੂੰ ਪੰਦਰਾ ਕਰ ਦਾਂਗੇ ਐਨੀ ਕੀ ਤਿਆਰੀ ਹੈ ਬਾਬੇ ਦੀ ਇਹ ਮੇ 2 ਤਰੀਕ ਨੂੰ ਸਾਨੂੰ ਰਿਪੋਰਟਾਂ ਆ ਗਈਆਂ ਸੀਗੀਆਂ ਵੀ ਜਥੇਬੰਦੀ ਨੇ ਕਹਿਤਾ ਸੀ ਵੀ ਅੱਜ ਤੋਂ ਬਾਅਦ ਜਿਹੜਾ ਵੀ ਫੜਿਆ ਗਿਆ ਉਹ ਅੰਦੋਲਨ ਦਾ ਹਿੱਸਾ ਨਹੀਂ ਬਣੂਗਾ ਪਤਾ ਨਹੀਂ ਕਿੰਨੇ ਕੇਸ ਸਾਡੇ ਤੇ ਪਾ ਕੇ ਸਾਨੂੰ ਜੇਣਾ ਤੇ ਡੱਕਣਗੇ ਵੀ ਹੁਣ ਤੁਹਾਡੀ ਇਕੱਲੇ-ਇਕੱਲੇ ਦੀ ਆਪਣੀ-ਆਪਣੀ ਜ਼ਿੰਮੇਵਾਰੀ ਹੈ ਵੀ 13 ਤਰੀਕ ਤੱਕ ਕਿਸੇ ਨੇ ਫੜੇ ਨਹੀਂ ਜਾਣਾ ਫਿਰ ਉਹ ਸਾਡੇ ਤੇ ਜ਼ਿੰਮੇਵਾਰੀ ਆ ਜਾਂਦੀ ਅਸੀਂ ਆਪਣੀ ਪਲੈਨਿੰਗਸ ਕਰਦੇ ਨੇ ਸਾਰੇ-ਸਾਰੇ ਕਿਵੇਂ ਲੁਕਣਾ ਆ ਕਿਵੇਂ ਫੋਨ ਬੰਦ ਕਰਨੇ ਸਾਡੇ ਦੇ ਬਾਪੂ ਸਾਡੇ ਨਾਲ ਤੁਰਦਾ ਹੈ ਨਾ ਤੇ ਉਹ ਵੀ 2 ਤਰੀਕ ਦੇ ਨਿਕਲੇ ਹੋਏ ਨੇ ਕਿ ਉਹ ਦਬਕੇ ਮਾਰਦੇ ਸਾਡੀ ਮਾਮਾ ਤਾਂ ਸਾਡੀ ਮਾਮਾ ਨਹੀਂ ਦਬਦਿਆਂ ਤਾਂ ਸਾਡੇ ਮਾਮਾ ਤਾਂ ਡੰ ਹੋਜਕੇ ਦੇ ਪਿੱਛੇ ਸਿੱਧੂਪੁਰ ਜਿੱਥੇ ਬੰਦੀ ਦੀ 1000 ਟਰਾਲੀ ਹਜੇ ਆ ਰਹੀ ਹੈ ਸਾਢੇ 1000 ਟਰਾਲੀ ਕੱਲ ਨੂੰ ਹਰਿਆਣਾ ਤੇ 18 ਜਿੱਥੇ ਬੰਦੀਆਂ ਹੋਰ ਨੇ ਦੋ ਫਾਰਮ ਹੋਰ ਜੁੜੁੰਦੇ ਨੇ ਕੱਲ ਨੂੰ ਹੈਨਾ ਤੇ ਕਿੰਨਾ ਵੱਡਾ ਜਾਹੋ ਜਲਾਲ ਹੋਊਗਾ ਕਿੰਨਾ ਸਾਨੂੰ ਦੱਬੋਗੇ ਅਸੀਂ ਉਹਨੇ ਉੱਪਰ ਕੇ ਆਵਾਂਗੇ ਤੁਸੀਂ ਜਿੰਨਾ ਸਾਡੇ ਤੇ ਜ਼ੁਲਮ ਕਰੋਗੇ ਅਸੀਂ ਉਹਨੇ ਨਿੱਖਰ ਕੇ ਆਵਾਂਗੇ ਠੀਕ ਹੈ ਨਾ ਤੇ ਸਾਡੇ ਤਾਂ ਗੁਰੂਆਂ ਨੇ ਸਿਖਾਇਆ ਸਾਨੂੰ ਵੀ ਨਾ ਜ਼ੁਲਮ ਸਹਿਣਾ ਠੀਕ ਹੈ ਨਾ ਜ਼ੁਲਮ ਕਰਨਾ ਨੂੰ ਸਾਰਾ ਬਾਲਾ ਸਾਰਾ ਹਰਿਆਣਾ ਤੁਸੀਂ ਸਾਰੇ ਦੇਖੋਗੇ ਵੀ ਹਾਂ ਵਾਇਗਰੂ ਮੇਰ ਕਰੇ ਸਾਰਾ ਸੋਦਾ ਪਟਕੇ ਸਾਰਾ ਹਰਿਆਣਾ ਪੰਜਾਬ ਕੱਲ ਨੂੰ ਦਿੱਲੀ ਕੋਚ ਗਰੂ ਐ ਪ੍ਰਸ਼ਾਸਨ ਤੋਂ ਡਰਨ ਵਾਲੇ ਨਹੀਂ ਹੈਗੇ ਥੱਡੇ ਗੁਰੂ ਲੜੇ ਨੇ ਪਹਿਲਾਂ ਇੰਨੇ ਇੰਨੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਜੇ ਸਾਡੀਆਂ ਵੀ ਕੁਰਬਾਨੀਆਂ ਇਸ ਲੇਖੇ ਲੱਗ ਗਈ ਕਿਸਾਨੀ ਕੌਮ ਲਈ ਲੱਗੀ ਤਾਂ ਅਸੀਂ ਤਾਂ ਬਹੁਤ ਭਾਗਾਂ ਵਾਲੇ ਹੋਵਾਂਗੇ ਵੀ ਬਾਬਾ ਜੀ ਸਾਨੂੰ ਕੱਲ ਨੂੰ ਅਗਰ ਸੰਦੀ ਸਾਡੀ ਜਿੰਦ ਵੀ ਤੇ ਕਿਸਾਨੀ ਦੇ ਲੇਖੇ ਲੱਗ ਗਈ ਕੋਈ ਚੱਕਰ ਨਹੀਂ ਹੈ ਕਿ ਜਾਵਾਂਗੇ ਦਿੱਲੀ ਅਸੀਂ ਤਾਂ ਕਹਿੰਦੇ ਸਾਨੂੰ ਦੇ ਦਿਓ ਪਿਆਰ ਨਾਲ ਆ ਕੇ ਨਹੀਂ ਆਪਾਂ ਲੈ ਕੇ ਆਵਾਂਗੇ ਕੰਕਰੀਟ ਦੇ ਦਵਾਰਾਂ ਬਾਰਡਰ ਬਣਾ ਦਾ ਜਿਵੇਂ ਕੋਈ ਚੀਨ ਦਾ ਬਾਰਡਰ ਹੋਵੇ ਤੇ ਭਾਰਤ ਦਾ ਬਾਰਡਰ ਹੋਵੇ ਹੈਨਾ ਤਾਂ ਉਸ ਨੂੰ ਦੇਖ ਕੇ ਫਿਰ ਸਾਨੂੰ ਵੀ ਥੋੜੀਆਂ-ਬੋਧੀਆਂ ਤਿਆਰੀਆਂ ਕਰਨੀਆਂ ਪਈਆਂ ਪਰ ਤਿਆਰੀ ਫੁੱਲ ਆ ਸਾਡੀ ਕੀ ਸਾਨੂੰ ਸੋਚ ਰਿਹਾ ਨਹੀਂ ਵੀ ਕਿਸਾਨ ਆ ਰਹੇ ਨੇ ਕਿ ਕੋਈ ਅੱਤਵਾਦੀ ਆ ਰਹੇ ਨੇ ਇੱਥੇ ਠੀਕ ਹੈ ਪਤਾ ਨਹੀਂ ਤਾਂ ਸਾਨੂੰ ਇੱਕ ਕਿਸਾਨ ਨਹੀਂ ਸੋਚਦੇ ਐ ਦੇਸ਼ ਦੇ ਨਾਗਰਿਕ ਨਹੀਂ ਸਾਨੂੰ ਸੋਚਦੇ ਠੀਕ ਹੈ ਨਾ ਐਨੀ ਤਿਆਰੀਆਂ ਕਰਨ ਤੇ ਲੱਗੇ ਹੋਏ ਨੇ ਸਾਨੂੰ ਚੈਲੰਜ ਕਰਿਆ ਸੀ ਕਰਨਾਲ ਵਾਲੀ ਐਸਪੀ ਨੇ ਕਹਿੰਦੀ ਵੀ ਮੈਂ ਸਤੀਵਾ ਦੇ ਦੂੰ ਕਹਿੰਦੀ ਜੇ ਨਾ ਬਾਰਡਰ ਪੱਟ ਕੇ ਕਹਿੰਦੇ ਕਰਨਾਲ ਵਾਲਾ ਕਹਿੰਦੇ ਸਾਡੇ 3 ਘੰਟੇ ਲੱਗੇ ਸੀਗੇ ਸਾਰੇ ਦਾ ਸਾਰਾ ਸੌਦਾ ਫੈਡ ਚ ਕਰਕੇ ਦਿੱਲੀ ਕੂਚ ਕਰਕੇ ਦਿਖਾਇਆ ਜੀ ਸਾਡੂ ਦਾ ਯਾਰ ਥਾਪੜਾ ਦੇ ਕੇ ਭੇਜਦੇ ਨੇ ਸਾਡੇ ਘਰ ਦੇ ਸਾਡੇ ਮਾਪੇ ਤੁਹਾਨੂੰ ਥਾਪੜਾ ਦੇ ਕੇ ਭੇਜਦੇ ਨੇ ਕੋਈ ਨਹੀਂ ਪੁੱਤ ਤਰੋ ਵੀ ਜਿੰਦਲੇਖੇ ਵੀ ਲਾਣੀ ਪੈਗੀ ਨਾ ਬੇਵਣੀ ਕਿਸਾਨੀ ਕੌਮ ਦੀ ਉਹ ਵੀ ਕਦੇ ਵੀ ਨਹੀਂ ਸਾਡੇ ਘਰ ਦੇ ਨੇ ਹਦ ਤੱਕ ਸਾਨੂੰ ਕਦੇ ਨਹੀਂ ਰੋਕਿਆ ਵੀ ਹਾਂ ਤੁਸੀਂ ਘਰਾਂ ਚ ਲੁੱਕ ਕੇ ਬੈਠ ਜਾਓ MSP ਸਮੇਤ ਬਕਾਇਆ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਫਿਰ ਤੋਂ ਅੰਦੋਲਨ ਸ਼ੁਰੂ ਹੋਣ ਜਾ ਰਿਹਾ ਹੈ ਔਰ ਉੱਥੇ ਹੀ ਪੰਜਾਬ ਤੇ ਹਰਿਆਣਾ ਦੇ ਵਿੱਚ ਕਿਸਾਨਾਂ ਨੇ ਤਕੜੀ ਤਿਆਰੀ ਕੀਤੀ ਹੈ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਨਿਕਲੇ ਹੋਏ ਆ ਹਰਿਆਣਾ ਦੇ ਬਾਰਡਰ ਦੇ ਨੇੜਲੇ ਪਿੰਡਾਂ ਤੱਕ ਪਹੁੰਚ ਪਹੁੰਚ ਕਰ ਗਿਆ ਕਿਸਾਨ ਔਰ ਉੱਥੇ ਹਰਿਆਣਾ ਸਰਕਾਰ ਨੇ ਜ਼ਬਰਦਸਤ ਤਿਆਰੀ ਕੀਤੀ ਹੈ ਪਿਛਲੀ ਵਾਰ ਨਾਲੋਂ ਵੀ ਜ਼ਬਰਦਸਤ ਬੈਰੀਗੇਟਿੰਗ ਕੀਤੀ ਹੈ ਇਸ ਵਾਰ ਕਹਿੰਦੇ ਕਿਸਾਨਾਂ ਨੂੰ ਬਾਰਡਰ ਨਹੀਂ ਲੰਘਣ ਦੇਣਗੇ ਕਿਸਾਨ ਵੀ ਸਾਡੇ ਨਾਲ ਨੇ ਤੇ ਵਾਟਰ ਕੈਨਨ ਵਾਲਾ ਨਵਦੀਪ ਵੀ ਸਾਡੇ ਨਾਲ ਨਵਦੀਪ ਨਾਲ ਗੱਲ ਕਰਦੇ ਆ ਕਿਉਂਕਿ ਪੰਜਾਬ ਦੇ ਕਿਸਾਨਾਂ ਨਾਲ ਬਹੁਤ ਸਾਰੇ ਨਾਲ ਅਸੀਂ ਗੱਲ ਕੀਤੀ ਹੈ ਹਰਿਆਣਾ ਦੇ ਕਿਸਾਨ ਕੀ ਸੋਚ ਰਹੇ ਔਰ ਹਰਿਆਣਾ ਦੇ ਕਿਸਾਨਾਂ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ ਨਵਦੀਪ ਹੁਣਾਂ ਦੀ ਜਥੇਬੰਦੀ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ ਨਵਦੀਪ ਕਿਵੇਂ ਦੀ ਤਿਆਰੀ ਹੈ ਇਸ ਵਾਰ ਤੁਹਾਡੀ ਕਿਉਂਕਿ ਪਿਛਲੀ ਵਾਰ ਨਵਦੀਪ ਫਿੱਟ ਹੋ ਉਹ ਉਸ ਤੋਂ ਬਾਅਦ ਲਗਾਤਾਰ ਐਕਟਿਵ ਰਹੇ ਤੁਸੀਂ ਵਕ ਵਕ ਚੀਜ਼ਾਂ ਦੇ ਵਿੱਚ ਵਕ ਵਕ ਐਕਸ਼ਨ ਕੀਤੇ ਤੁਸੀਂ ਪੁਲਿਸ ਨਾਲ ਕਦੇ ਪੰਗਾ ਪੈ ਗਿਆ ਇਸ ਵਾਰ ਤਿਆਰੀ ਕਿਸ ਤਰ੍ਹਾਂ ਦੀ ਹੈ ਮਾਹੌਲ ਕੀ ਹੈ ਸ੍ਰੀ ਕਾਲੀ ਸਾਰਿਆਂ ਨੂੰ ਤਿਆਰੀ ਫੁੱਲਾ ਬੀਕਯੂ ਸਹੀਰ ਪੱਗ ਸਿੰਘ ਹਰਿਆਣੇ ਦੀ ਫੁੱਲ ਤਿਆਰੀਆਂ ਹਜ਼ਾਰ ਪਲੱਸ ਟਰਾਲੀ ਦਿੱਲੀ ਵੱਲ ਕੂਚ ਕਰੂਗੀ ਤੇ ਸਵੇਰੇ ਬਾਰਡਰ ਤੇ 50 ਦਾ ਟਰੈਕਟਰ 4x4 ਨੇ ਜਿਹੜੇ ਸਪੈਸ਼ਲ ਬੈਰੀਕੇਡ ਤੋੜਨ ਆਉਣਗੇ ਠੀਕ ਹੈ ਤੇ ਸਾਰੀ ਟੀਮ ਆ ਪ੍ਰੋਪਰ ਜੋ ਜੋ ਵੀ ਅਸੀਂ ਤਾਂ ਜਿਵੇਂ ਪੁਲਿਸ ਪ੍ਰਸ਼ਾਸਨ ਤਿਆਰੀ ਕਿਉਂਕਿ ਅਸੀਂ ਤਾਂ ਚਾਹੁੰਦੇ ਨਹੀਂ ਸੀਗੇ ਵੀ ਹਾਂ ਸਾਡਾ ਟਕਰਾਅ ਹੋਵੇ ਹਨ ਪਰ ਸਰਕਾਰ ਪੂਰੇ ਮੂਡ ਚ ਲੱਗਦੀ ਹੈ ਕਿਉਂਕਿ ਇਹਨਾਂ ਨੇ ਇਹ ਜੇ ਪ੍ਰਬੰਧ ਕਰੇ ਨੇ ਕੰਕਰੀਟ ਦੀਆਂ ਦੁਵਾਰਾਂ ਬਾਰਡਰ ਬਣਾ ਦਾ ਜਿਵੇਂ ਕੋਈ ਚੀਨ ਦਾ ਬਾਰਡਰ ਹੋਵੇ ਤੇ ਭਾਰਤ ਦਾ ਬਾਰਡਰ ਹੋਵੇ ਹਨ ਤਾਂ ਉਸ ਨੂੰ ਦੇਖ ਕੇ ਫਿਰ ਸਾਡੇ ਵੀ ਥੋੜੀਆਂ-ਬੋਧੀਆਂ ਤਿਆਰੀਆਂ ਕਰਨੀਆਂ ਪੈਣ ਪਰ ਤਿਆਰੀ ਫੁੱਲ ਆ ਸਾਡੀ ਠੀਕ ਹੈ ਅਸੀਂ ਤਾਂ ਵੇਟ ਕਰ ਰਹੇ ਹ ਤੋ ਡੇਰਾਹੀ ਵੀ ਕਹਿੰਦੇ ਆ ਕਿ ਕੋਈ ਬੀਜੇਪੀ ਦਾ ਮਿਨਿਸਟਰ ਵੀ ਦੇਖ ਰਿਹਾ ਉਹਨੂੰ ਵੀ ਕਹਿੰਨੇ ਆ ਵੀ ਇਹਦਾ ਹੱਲ ਕਰ ਲੋ ਸਾਡੇ ਬਣਦੇ ਹੱਕ ਨੇ ਠੀਕ ਹੈ ਨਾ ਹੁਣ ਇਹਨਾਂ ਨੇ ਸੁਆਮੀ ਨਾਥਨ ਨੂੰ ਉਹ ਦਿੱਤਾ ਭਾਰਤ ਰਤਨ ਦਿੱਤਾ ਵੀ ਉਹਨੂੰ ਫਿਰ ਜੇ ਤੁਸੀਂ ਉਹਨਾਂ ਨੂੰ ਭਾਰਤ ਰਤਨ ਦੇ ਰਹੇ ਹੋ ਕੀ ਸਰਾਏ ਦੇ ਰਹੇ ਹੋ ਸੁਆਮੀ ਨਾਥਨ ਰਿਪੋਰਟ ਕਰਕੇ ਦੇ ਰਹੇ ਹੋ ਠੀਕ ਹੈ ਫਿਰ ਉਹ ਲਾਗੂ ਕਰੋ ਉਹ ਹੀ ਤਾਂ ਅਸੀਂ ਮੰਗ ਰਹੇ ਹਾਂ ਤਾਂ ਐਸਪੀ ਗਰੰਟੀ ਕਾਨੂੰਨ ਸੁਆਮੀ ਨਾਥਨ ਰਿਪੋਰਟ ਦੇ ਹਿਸਾਬ ਨਾਲ ਮੰਗ ਰਹੇ ਹਾਂ ਸੀਟ 2 50 ਦੇ ਹਿਸਾਬ ਨਾਲ ਤੇ ਜਿਹੜੀਆਂ ਮੰਗਾਂ ਨੇ ਬਾਕੀ ਜਿਹੜੀਆਂ ਮੋਦੀ ਨੇ ਕਿਹਾ ਸੀਗਾ ਵੀ ਹਾਂ ਜਦੋਂ ਆਪ ਜਿੱਤੇ ਗਏ ਸੀ ਸੀ ਵੀ ਇਹ ਮੈਂ ਤੁ ਜਾਂ ਮੁਕਤੀ ਕਰੂੰਗਾ ਤੇ ਆਪਣਾ ਐਮਐਸਪੀ ਗਰੰਟੀ ਕਰੂੰਗਾ ਅਸੀਂ ਉਹੀ ਤਾਂ ਮੰਗ ਰਹੇ ਆ ਪਰ ਇਹਨਾਂ ਨੇ ਐ ਬਣਾਤਾ ਮਾਹੌਲ ਵੀ ਕੋਈ جنگ ਦੀ ਤਿਆਰੀ ਕਰ ਰਹੇ ਆ ਫਿਰ ਤਾਂ ਜਿਵੇਂ ਸਰਕਾਰ ਦਾ ਜੀ ਕਰੇ ਉਵੇਂ ਟੱਕਰਾਂਗੇ ਠੀਕ ਹੈ ਤੇ ਹਜੇ ਮੀਟਿੰਗ ਚੱਲ ਰਹੀ ਅਸੀਂ ਤਾਂ ਕਹਿੰਨੇ ਮੀਟਿੰਗ ਚ ਹੱਲ ਹੋ ਜੇ ਬਹੁਤ ਵਧੀਆ ਆ ਉਦੋਂ ਬਾਅਦ ਨਹੀਂ ਫਿਰ ਸਵੇਰੇ ਸਾਡੀ ਤਾਂ ਫੁੱਲ ਤਿਆਰੀ ਹੈ ਜਿਵੇਂ ਸਰਕਾਰ ਦਾ ਜੀ ਕਰੇ ਜਿਵੇਂ ਸਾਡੇ ਲੀਡਰ ਕਹਿਣਗੇ ਜ ਦੋ ਘੰਟੇ ਸੰਭੂ ਬਾਰਡਰ ਨੂੰ 15 ਕਰ ਦਾਂਗੇ ਐਨੀ ਤਿਆਰੀ ਹੈ ਬਾਬਾ ਇਸ ਵਾਰ ਤਾਂ ਕਹਿੰਦੇ ਨਵਦੀਪ ਲੇਰਾਂ ਸੱਤ-ਸੱਤ ਤਰਟਲੀ ਰਨ ਲਾ ਦਿੱਤੀਆਂ ਗਈਆਂ ਮੋٹے ਇਨੇ ਨੇ ਮੋٹے ਬੈਰੀਕੇਟਾਂ ਪੱਥਰਾਂ ਦੇ ਬਣੇ ਹੋਏ ਔਰ ਉਹਨੂੰ ਜਚਾਤਾ ਫਿਰ ਥੱਲੇ ਅਗਲੇ ਬੰਨੇ ਪੂਰਾ ਘੋਲੀਆ ਪਾ ਕੇ ਸੀਮੈਂਟ ਬਜਰੀ ਦਾ ਕੰਕਰੀਟ ਮਿਕਸ ਕਰਕੇ ਉਹ ਪਾ ਕੇ ਉੱਪਰ ਪੱਥਰ ਲਾਤੇ ਕਿ ਪੱਟਿਆ ਨਾ ਜਾਵੇ ਉਹਦੇ ਨਾਲ ਅੱਗੇ ਕਿੱਲਾਂ ਲਾਤੀਆਂ ਫਿਰ ਅੱਗੇ ਬੈਰੀਕੇਟਿੰਗ ਫਿਰ ਵਾਟਰ ਕੈਨਨ ਖੜੇ ਆ ਫਿਰ ਅੱਗੇ ਹੰਝੂ ਗੈਸ ਦੇ ਗੋਲਿਆਂ ਦਾ ਟ੍ਰਾਇਲ ਕੀਤਾ ਜਾ ਰਿਹਾ ਕਿ ਕਿੰਨੇ ਕੁ ਦੂਰ ਤੱਕ ਮਾਰ ਇਹਨਾਂ ਦੀ ਇਹ ਤਾਂ ਪਹਿਲਾਂ ਪਤਾ ਨਹੀਂ ਕੀ ਸਾਨੂੰ ਸੋਚ ਰਹੀ ਨਹੀਂ ਵੀ ਕਿਸਾਨ ਆ ਰਹੇ ਨੇ ਕਿ ਕੋਈ ਅੱਤਵਾਦੀ ਆ ਰਹੇ ਨੇ ਇੱਥੇ ਠੀਕ ਹੈ ਪਤਾ ਨਹੀਂ ਇਹ ਤਾਂ ਸਾਨੂੰ ਕਿ ਕਿਸਾਨ ਨਹੀਂ ਸੋਚਦੇ ਐ ਦੇਸ਼ ਦੇ ਨਾਗਰਿਕ ਨਹੀਂ ਸਾਨੂੰ ਸੋਚਦੇ ਠੀਕ ਹੈ ਨਾ ਐਨੀ ਤਿਆਰੀਆਂ ਕਰਨ ਤੇ ਲੱਗੇ ਹੋਏ ਨੇ ਪਰ ਬਾਬਾ ਜੀ ਕਿਸਾਨ ਨੂੰ ਅੱਜ ਤੱਕ ਕੋਈ ਨਹੀਂ ਰੋਕ ਸਕਿਆ ਪਹਿਲਾਂ ਵੀ ਇਹਨਾਂ ਨੇ ਇਹੀ ਕਰਿਆ ਸੀ ਜਦੋਂ ਅਸੀਂ 2020 ਚ ਗਏ ਸੀ ਨਾ ਸਾਨੂੰ ਚੈਲੰਜ ਕਰਿਆ ਸੀ ਕਰਨਾਲ ਵਾਲੀ ਐਸਪੀ ਨੇ ਕਹਿੰਦੀ ਵੀ ਮੈਂ ਅਸਤੀਫਾ ਦੇ ਦੂੰ ਕਹਿੰਦੀ ਜੇ ਨਾ ਇਹ ਬਾਰਡਰ ਪੱਟ ਕੇ ਕਹਿੰਦੇ ਕਰਨਾਲ ਵਾਲਾ ਕਹਿੰਦੇ ਸਾਢੇ 3 ਘੰਟੇ ਲੱਗੇ ਸੀਗੇ ਸਾਰੇ ਦਾ ਸਾਰਾ ਸੌਦਾ ਫੈਡ ਚ ਕਰਕੇ ਦਿੱਲੀ ਕੂਚ ਕਰਕੇ ਦਿਖਾਇਆ ਸੀ ਤੇ ਕਿਸਾਨ ਨੂੰ ਕੋਈ ਨਹੀਂ ਰੋਕ ਨਾਲੇ ਸਾਨੂੰ ਜਲਦੀ ਕਿਹੜੀ ਆ ਸੋ ਤਾਂ ਆਦੇਸ਼ ਕਰਨਗੇ ਸਭ ਕੁਝ ਹੋ ਜਾਊਗਾ ਤੇ ਅਸੀਂ ਕੋਈ ਨਹੀਂ ਆਰਾਮ ਨਾਲ ਜਿਵੇਂ ਜਿਵੇਂ ਆਦੇਸ਼ ਕਰੀ ਜਾਣਗੇ ਸਾਡੇ ਲੀਡਰ ਉਹਵੇਂ ਪੱਟ ਕੇ ਅੱਗੇ ਤੁਰ ਹੀ ਜਾਵਾਂਗੇ ਕੋਈ ਸਾਨੂੰ ਟਾਈਮ ਸਾਡੇ ਕੋਲ ਬਹੁਤ ਖੁੱਲਾ ਆ ਬਸ ਥੋੜੇ ਰਹੀਂ ਅਸੀਂ ਬੇਨਤੀ ਕਰਦੇ ਆ ਸਾਰੀ ਸੰਗਤ ਨੂੰ ਵੀ ਤੁਸੀਂ ਵੱਧ ਤੋਂ ਵੱਧ ਪਹੁੰਚੋ ਉੱਥੇ 2000 ਟਰਾਲੀਆਂ ਤਾਂ ਹੁਣ 12 ਤਰੀਕ ਐ ਅੱਜ 12 ਦੀ ਰਾਤ ਨੂੰ ਅਸੀਂ ਬੈਠੇ ਆਂ ਪੱਤੇਗੜ੍ਹ ਸਾਹਿਬ ਮੰਡੀ ਸਾਰੀ ਭਰ ਚੁੱਕੀ ਆ ਤੇ ਮੇਰੇ ਖਿਆਲ ਤੋਂ 507 10 ਕਿਲੋਮੀਟਰ ਦਾ ਕਾਫਲਾ ਸੜਕ ਤੇ ਵੀ ਖੜਿਆ 2000 ਪਲੱਸ ਟਰਾਲੀ ਪਹੁੰਚ ਗਈਵੇ ਪਿੱਛੇ ਸਿੱਧੂਪੁਰ ਜਿੱਥੇ ਬੰਦੀ ਦੀ 1000 ਟਰਾਲੀ ਹਜੇ ਆ ਰਹੀ ਐ ਸਾਢੇ 1000 ਟਰਾਲੀ ਕੱਲ ਨੂੰ ਹਰਿਆਣਾ ਤੇ 18 ਜਿੱਥੇ ਬੰਦੀਆਂ ਹੋਰ ਨੇ ਦੋ ਫਾਰਮ ਹੋਰ ਜੁੜਨਦੇ ਨੇ ਕੱਲ ਨੂੰ ਹੈਨਾ ਤੇ ਕਿੰਨਾ ਵੱਡਾ ਜਾਹੋ ਜਲਾਲ ਹੋਊਗਾ ਤੇ ਕਿਸਾਨ ਨੂੰ ਕੋਈ ਨਹੀਂ ਰੋਕ ਸਕਦਾ ਫੁੱਲ ਤਿਆਰੀ ਐ ਸਾਡੀ ਤੇ ਥੋੜੇ ਰਹੀਂ ਬੇਨਤੀ ਸਾਰਿਆਂ ਨੂੰ ਆਹੀ ਕਰ ਰਹੇ ਆ ਵੀ ਆਪਣੇ ਆਪਣੀ ਪੀੜੀ ਪਿੱਛੇ ਆਪਣੀ ਨਸਲ ਪਿੱਛੇ ਹੈ ਨਾ ਨਿਕਲੋ ਕਿਉਂਕਿ ਅੱਜ ਸਾਰੀ ਸਾਡੀ ਅਗਰ ਪੀੜੀ ਬਰਬਾਦ ਹੋ ਰਹੀ ਹੈ ਨਸਿਆਂ ਚ ਇਹ ਬਜ ਬਾਹਰ ਜਾਣ ਨੂੰ ਮਜਬੂਰ ਹੋ ਰਹੀ ਹੈ ਵੀ ਸਾਡਾ ਕੀਤਾ ਮਜਬੂਤ ਨਹੀਂ ਹੈਗਾ ਕਿਉਂਕਿ ਇਹਨਾਂ ਨੇ ਸਾਡੀ ਖੇਤੀ ਨੂੰ ਘਾਟੇ ਦਾ ਸੌਦਾ ਬਣਾਤਾ ਤੇ ਅਸੀਂ ਤਾਂ ਲਾਸਟ ਲੜਾਈ ਸੋਚ ਰਹੇ ਆ ਆਪਣੀ ਪੀੜੀ ਵਾਸਤੇ ਵੀ ਡਟ ਕੇ ਲੜ ਲਿਓ ਜੇ ਸਾਨੂੰ ਐ ਐਮਐਸਪੀ ਮਿਲ ਗਈ ਸਾਡੇ ਕੀਤਾ ਮਜਬੂਤ ਹੋ ਜਾਊਗਾ ਬਾਬੇ ਨਾਨਕ ਦੀ ਖੇਤੀ ਮਜਬੂਤ ਹੋ ਜਾਊਗੀ ਸਾਡੇ ਬੱਚਿਆਂ ਕੋਲ ਰੋਜ਼ਗਾਰ ਹੋਊਗਾ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ ਜਿਹਨਾਂ ਕੋਲ ਰੋਜ਼ਗਾਰ ਹੁੰਦਾ ਉਹਨਾਂ ਨੂੰ ਨਸੇ ਪੱਤੇ 'ਚ ਬੜਨ ਦੀ ਲੋੜ ਨਹੀਂ ਕਿ ਸਾਡੀ ਤਾਂ ਪੀੜੀ ਬ ਕਿਤਾ ਹੈ ਹੈਨਾ ਸਾਨੂੰ ਤੇਨੂੰ ਬਚਾਉਣਾ ਪਵੇਗਾ ਤੇ ਪਿੱਛੇ ਲੜਨਾ ਵੀ ਪੜਿਆ ਲੜਾਂਗੇ ਵੀ ਇਹਦੇ ਪਿੱਛੇ ਮਰਨਾ ਪਿਆ ਮਰਾਂਗੇ ਵੀ ਤੇ ਇਹ ਤਾਂ ਫੇਰ ਵੀ ਕੀ ਤਿਆਰੀਆਂ ਕਰ ਰਹੀ ਹੈ ਜੇ ਸਰਕਾਰਾਂ ਅंसू ਗੈਸ ਦੇ ਗੋਲੀ ਸਾਡੇ ਵੱਲੋਂ ਤਾਂ ਮੋਦੀ ਨੂੰ ਕਹਿੰਨੇ ਆ ਵੀ ਤੂੰ ਕਰ ਲੈ ਬਾਬਾ ਜੀ ਤੂੰ ਗੋਲੀਆਂ ਮਾਰਦਾ ਚਲੀ ਜਾ ਵੀ ਤੂੰ ਗੋਲੀਆਂ ਵਾਲੀ ਕਰ ਤੇ ਆ ਰਹੀ ਸਾਰੇ ਦੀ ਸਾਰੀ ਠੀਕ ਹੈ ਅਸੀਂ ਖੰਦੇ ਚਲੇ ਜਾਵਾਂਗੇ ਠੀਕ ਹੈ ਨਾ ਜਿੰਨਾ ਦਿੱਲੀ ਤੱਕ ਜੇ ਕਹਦੇ ਗੋਲੀਆਂ ਮਾਰਦਾ ਚਲੀ ਜਾਈ ਸੀ ਖੰਦੇ ਚਲੇ ਪਰ ਰੁਕਾਂਗੇ ਨਹੀਂ ਠੀਕ ਹੈ ਸਾਡੀ ਸੱਚ ਹੱਕ ਦੀ ਲੜਾਈ ਆ 2003 ਜਿਹਨੇ ਬੀਜੇਪੀ ਵਾਲਿਆਂ ਨੇ ਬਣਾਈ ਸੀ ਰਣ ਮਿਲ ਕੇ ਸੁਆਮੀ ਨਾਥਰ ਰਿਪੋਰਟ ਜਿਹੜੀ ਬਣਾਈ ਸੀ ਤੇ ਤੁਸੀਂ ਵਾਅਦੇ ਕਰਕੇ ਆਏ ਹੋ ਅਸੀਂ ਉਹੀ ਵਾਅਦੇ ਤਾਂ ਮੰਗ ਰਹੇ ਹਾਂ ਤੁਹਾਡੇ ਅਸੀਂ ਕਿਹੜਾ ਤੋਰੋ ਉਹ ਮੰਗ ਲੈ ਕਿਸਾਨ ਜਦੋਂ ਕਿਸਾਨ ਦੇਸ਼ ਦਾ ਮਤਲਬ ਬਧੀਆ ਸਕਸੈਸਫੁਲ ਹੋਊਗਾ ਉਹਦੇ ਨਾਲ ਮਜ਼ਦੂਰ ਸਕਸੈਸਫੁਲ ਹੁੰਦੇ ਨੇ ਉਹਨਾਂ ਦੀ ਆਮਦਨ ਵਧੂਗੀ ਸਾਰੇ ਦੇਸ਼ ਦੀ ਤਰੱਕੀ ਹੁੰਦੀ ਹੈ ਬਟ ਇਹ ਚਾਹੁੰਦੇ ਨਹੀਂ ਨਾ ਇਹਨਾਂ ਨੂੰ ਇਹ ਹੈ ਵੀ ਸਾਡੇ ਫਿਰਗਾਣਾ ਚ ਮਾਲਾ ਕੋਣ ਬਗੋ ਕਿਸਾਨ ਨੂੰ ਤਾਂ ਗਰੀਬ ਰੱਖਣਾ ਹੈ ਕਿਸਾਨ ਨੂੰ ਤਾਂ ਰੱਖਣਾ ਵੀ ਲੀਵੜੇਤੀ ਵਿਡੇ ਕੱਪੜੇ ਪਾ ਕੇ ਰਹੇ ਹੈ ਨਾ ਵੀ ਬਸ ਵੋਟਾਂ ਵੇਲੇ ਨੂੰ ਯੂਜ਼ ਕਰ ਲਓ ਵੀ ਵੋਟਾਂ ਹੀ ਸਾਨੂੰ ਬਾ ਦਿੰਦੇ ਨੇ ਉਹ ਗਰੀਬ ਰੱਖੋ ਇਹਨਾਂ ਨੂੰ ਪਰ ਐ ਨਹੀਂ ਹੁੰਦਾ ਸਾਡੀਆਂ ਵੀ ਪੀੜ੍ਹੀਆਂ ਨੇ ਸਾਡੀਆਂ ਵੀ ਲੋੜਮੰਦਾ ਨੇ ਹੈ ਨਾ ਉਹਨਾਂ ਦੇ ਕਰਜ਼ੇ ਇੰਨੇ ਇੰਨੇ ਚੜ ਗਏ ਹੈ ਨਾ ਕਿਉਂ ਰੇਟ ਨਹੀਂ ਹੈਗੀ ਸਵਾਮੀ ਨਾਥ ਦੇ ਸਾਹਿਬ ਨਾਲ ਸਾਡੇ 45 ਰੁਪਏ ਕਣਕ ਦਾ ਮੰਨ ਕੇ ਫੇਰ ਕਹਿ ਰਹੇ ਆ ਅਸੀਂ ਟਕਰਾ ਨਹੀਂ ਚਾਹੁੰਦੇ ਤੁਹਾਡੇ ਤੋਂ ਕੋਈ ਵੀ ਠੀਕ ਹੈ ਸਿੱਰੇ ਸਿੱਦੇ ਇਸ ਦੇ ਨਾਗਰਿਕਾਂ ਇਸ ਦੇ ਦੇਸ਼ ਨੂੰ ਸਾਰੇ ਨੂੰ ਕਿਸਾਨ ਹੀ ਪਾਲਦਾ ਇਹ ਕਿਸਾਨ ਕਰਕੇ ਹੀ ਤੁਸੀਂ ਅੱਜ ਰੋਟੀ ਖਾਂਦੇ ਹੋ ਇਹ ਦੇਸ਼ ਚੱਲਦਾ ਬਿਨਾ ਕਿਸਾਨ ਤੋਂ ਇਹ ਦੇਸ਼ ਨਹੀਂ ਚੱਲ ਸਕਦਾ ਠੀਕ ਹੈ ਨਾ ਵਕਤ ਵਕਤਾਂ ਤੇ ਨਵਦੀਪ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਪੁਲਿਸ ਦੀਆਂ ਗੱਡੀਆਂ ਤੋਂ ਕਿ ਜੇ ਕੋਈ ਹਰਿਆਣੇ ਦੇ ਪਿੰਡਾਂ ਦੇ ਵਿੱਚੋਂ ਗਿਆ ਇਸ ਦਰਨੇ ਦੇ ਵਿੱਚ ਇਸ ਅੰਦੋਲਨ ਦੇ ਵਿੱਚ ਹਿੱਸਾ ਲਿਆ ਕਿਸੇ ਨੇ ਵੀ ਤਾਂ ਉਹਦੇ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ ਔਰ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਉਹਨੂੰ ਫੜ ਲਿਆ ਜਾਏਗਾ ਜੇ ਕੋਈ ਸਾਧਨ ਲੈ ਕੇ ਜਦੋਂ ਟਰੈਕਟਰ ਟਰਾਲੀ ਲੈ ਕੇ ਜਾਂਦਾ ਕੋਈ ਹੋਰ ਸਾਧਨ ਕੋਈ ਕ੍ਰੇਨ ਲੈ ਕੇ ਜਾਂਦਾ ਤਾਂ ਉਹਦੀ ਕ੍ਰੇਨ ਨਾਲ ਦੀ ਨਾਲ ਜਬਤ ਕਰ ਲਈ ਜਾਏਗੀ ਸਖਤ ਐਕਸ਼ਨ ਲਾਊਗੀ ਸਰਕਾਰ ਇਹ ਬਕਾਇਦਾ ਹਰਿਆਣਾ ਚ ਅਨਾਉਂਸਮੈਂਟ ਕਰ ਰਹੀ ਹੈ ਪੁਲਿਸ ਹਾਂ ਇੱਕ ਮੈਸੇਜ ਵੀ ਕਾਲ ਦੇ ਦੇਖ ਰਹੇ ਆਂ ਵੀਡੀਓ ਅਸੀਂ ਵੀ ਦੋ ਤਰੀਕ ਤੋਂ ਹਰਿਆਣੇ ਚ ਨਿਕਲੇ ਹੋਏ ਆਂ ਦੋ ਤਰੀਕ ਨੂੰ ਅਸੀਂ ਘਰ-ਬਾਰ ਛੱਡਦੇ ਸੀਗੇ ਠੀਕ ਹੈ ਤੇ ਪ੍ਰਵਾਹ ਨਹੀਂ ਹੈਗੀ ਪਹਿਲਾਂ ਵੀ ਬਥੇਰੇ ਪਰਚੇ ਚੱਲਦੇ ਨੇ ਠੀਕ ਹੈ ਇਹ ਤਾਂ ਜਿੰਨਾ ਸਾਨੂੰ ਦੱਬਣਗੇ ਪਹਿਲਾਂ ਵੀ ਇਹਨੇ ਨੇ ਸਾਨੂੰ ਐਵੇਂ ਦਬਕਾਇਆ ਸੀਗੇ ਪਿਛਲੇ ਅੰਦੋਲਨਾਂ ਚ ਵੀ ਪਿਛਲੇ ਜਿੰਨਾ ਸਾਨੂੰ ਦੱਬੋਗੇ ਅਸੀਂ ਉਹਨੇ ਉੱਬਰ ਕੇ ਆਵਾਂਗੇ ਤੁਸੀਂ ਜ ਉਹਨੇ ਸਖਾਇਆ ਸਾਨੂੰ ਵੀ ਨਾ ਜ਼ੁਲਮ ਸਹਿਣਾ ਠੀਕ ਹੈ ਨਾ ਜ਼ੁਲਮ ਕਰਨਾ ਤੇ ਕਰੀ ਜੋ ਲੋ ਤੁਸੀਂ ਹੈ ਨਾ ਜਿੰਨੇ ਤੁਸੀਂ ਸਾਡੇ ਤੇ ਜ਼ੁਲਮ ਕਰੋਗੇ ਸੀ ਉਹਨੇ ਤੁਹਾਡੇ ਨਾਲ ਟੱਕਰੇ ਕਰਾਂਗੇ ਠੀਕ ਹੈ ਨਾ ਉਹਨੇ ਨਿੱਕਰ ਕੇ ਆਵਾਂਗੇ ਤੁਹਾਡੇ ਸਾਹਮਣੇ ਆ ਕੱਲ ਨੂੰ ਬਾਬਾ ਜੀ ਕਰੀ ਜਾਣ ਤੋਂ ਅਲੋਸਮੈਂਟ ਸਾਡੀਆਂ ਸਾਰੀਆਂ ਗੱਲਾਂ ਹੋ ਰਹੀਆਂ ਨੇ ਠੀਕ ਹੈ ਫੋਨਾਂ ਦੇ ਨੈਟੇ ਦਾ ਬੰਦ ਕਰਿਆ ਹੋਇਆ ਸਾਰੇ ਕੱਲ ਨੂੰ ਸਾਰਾ ਬਾਲਾ ਸਾਰਾ ਹਰਿਆਣਾ ਤੁਸੀਂ ਸਾਰੇ ਦੇਖੋਗੇ ਵੀ ਹਾਂ ਵਾਇਗਰੂ ਮੇਰ ਕਰੇ ਸਾਰਾ ਸੋਦਾ ਪਟਕੇ ਸਾਰਾ ਹਰਿਆਣਾ ਪੰਜਾਬ ਕੱਲ ਨੂੰ ਦਿੱਲੀ ਕੋਚ ਕਰੂਗਾ ਪ੍ਰਸ਼ਾਸਨ ਤੋਂ ਡਰਨ ਵਾਲੇ ਨਹੀਂ ਹੈਗੇ ਨਾ ਸਰਕਾਰਾਂ ਤੋਂ ਡਰਨ ਵਾਲੇ ਹੈਗੇ ਨੇ ਸੱਚ ਹੱਕ ਦੀ ਲੜਾਈ ਚੱਲਣ ਹੋਏ ਨੇ ਗੁਰੂ ਦੇ ਸਿਧਾਂਤਾਂ ਤੇ ਲੜਾਈ ਚੱਲਣ ਗੁਰੂ ਲੜੇ ਨੇ ਪਹਿਲਾਂ ਇੰਨੇ-ਇੰਨੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਜੇ ਸਾਡੀਆਂ ਵੀ ਕੁਰਬਾਨੀਆਂ ਇਸ ਲੇਖੇ ਲੱਗ ਗਈ ਕਿਸਾਨੀ ਕੌਮ ਦੇ ਲੱਗੀ ਤਾਂ ਅਸੀਂ ਤਾਂ ਬਹੁਤ ਭਾਗਾਂ ਵਾਲੇ ਹੋਵਾਂਗੇ ਵੀ ਬਾਬਾ ਜੀ ਸਾਨੂੰ ਕੱਲ ਨੂੰ ਅਗਰ ਸੰਦੀ ਸਾਡੀ ਜਿੰਦ ਵੀ ਤੇ ਕਿਸਾਨੀ ਦੇ ਲੇਖੇ ਲੱਗ ਗਈ ਕੋਈ ਚੱਕਰ ਨਹੀਂ ਹੈਗਾ ਜਾਵਾਂਗੇ ਦਿੱਲੀ ਅਸੀਂ ਤਾਂ ਕਹਿੰਦੇ ਸਾਨੂੰ ਦੇ ਦੇੋ ਪਿਆਰ ਨਾਲ ਅੱਕ ਨਹੀਂ ਆਪਾਂ ਲੈ ਕੇ ਆਵਾਂਗੇ ੱੱਕੇ ਨਾਲ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ ਰਹੇ ਹੋ ਤੁਸੀਂ ਦੋ ਤਰੀਕ ਤੋਂ ਬਾਅਦ ਫਿਰ ਕਿਧਰ ਪੰਜਾਬ ਚ ਹੀ ਰਹੇ ਪੰਜਾਬ ਚ ਪ੍ਰਚਾਰ ਕੀਤਾ ਅਸੀਂ ਪੰਜਾਬ ਚ ਵੀ ਰਹੇ ਹਾਂ ਪੰਜਾਬ ਚ ਵੀ ਰਹਿੰਦੇ ਹਾਂ ਤੇ ਜਿਵੇਂ ਜਿਵੇਂ ਸਾਨੂੰ ਹੁੰਦਾ ਵੀ ਫੋਨ ਬੰਦ ਕਰਕੇ ਸਾਨੂੰ ਅੰਦੋਲਨ ਚ ਨੇ ਬਹੁਤ ਕੁਝ ਸਿ ਰਹਿਣਾ ਹੈ ਤੇ ਜਿਵੇਂ ਜਿਵੇਂ ਪ੍ਰੋਗਰਾਮ ਹੁੰਦਾ ਆ ਠੀਕ ਹੈ ਨਾ ਉਵੇਂ-ਉਵੇਂ ਅਸੀਂ ਪ੍ਰੋਗਰਾਮ ਵੀ ਕਰਕੇ ਆਏ ਟਰੈਕਟਰ ਮਾਰਚ ਵੀ ਸਾਡੇ ਬਹੁਤ ਮੇਰੇ ਖਿਆਲ ਸਾਰੇ ਜ਼ਿਲ੍ਹਿਆਂ 'ਚ ਤਕਰੀਬਨ ਤਕਰੀਬਨ 10 ਜ਼ਿਲ੍ਹਿਆਂ 'ਚ ਅਸੀਂ ਟਰੈਕਟਰ ਮਾਰਚ ਵੀ ਕਰੇ ਉਹ ਵੀ ਸਕਸੈਸਫੁਲ ਕਰੇ ਨੇ ਸਾਰੇ ਦੇ ਸਾਰੇ ਪਰ ਹਾਂ ਸਾਨੂੰ ਸੇਫ ਰਹਿਣਾ ਸਿਖਾਤਾ ਸਰਕਾਰ ਨੇ ਵੀ ਇਹਨਾਂ ਤੋਂ ਕਿਵੇਂ ਸੇਫ ਰਹਿਣਾ ਹੈ ਤੇ ਉਹ ਠੀਕ ਹੈ ਸਾਡੀ ਜਥੇਬੰਦੀ ਸਾਡੀ ਡਿਊਟੀਆਂ ਲਾ ਦਿੰਦੀ ਹੈ ਵੀ ਐਵੇਂ ਨਵਦੀ ਜਿਵੇਂ ਦੋ ਤਰੀਕ ਨੂੰ ਸਾਨੂੰ ਰਿਪੋਰਟਾਂ ਆ ਗਈਆਂ ਸੀਗੇ ਵੀ ਜਥੇਬੰਦੀ ਨੇ ਕਹਿੰਦਾ ਸੀ ਵੀ ਅੱਜ ਤੋਂ ਬਾਅਦ ਜਿਹੜਾ ਵੀ ਫੜਿਆ ਗਿਆ ਉਹ ਅੰਦੋਲਨਾਂ ਦਾ ਹਿੱਸਾ ਨਹੀਂ ਬਣੂਗਾ ਪਤਾ ਨਹੀਂ ਕਿੰਨੇ ਕੇਸ ਸਾਡੇ ਦੇ ਪਾਕਿਸਤਾਨ ਨੂੰ ਜਿਹੜਾ ਚ ਡੱਕਣਗੇ ਵੀ ਹੁਣ ਤੁਹਾਡੀ ਇਕੱਲੇ ਇਕੱਲੇ ਦੀ ਆਪਣੀ ਆਪਣੀ ਜ਼ਿੰਮੇਵਾਰੀਆਂ ਵੀ 13 ਤਰੀਕ ਤੱਕ ਕਿਸੇ ਨੇ ਫੜੇ ਨਹੀਂ ਜਾਣਾ ਫਿਰ ਸਾਡੇ ਦੀ ਜ਼ਿੰਮੇਵਾਰੀ ਆ ਜਾਂਦੀ ਅਸੀਂ ਆਪਣੀ ਪਲੈਨਿੰਗਸ ਕਰਦੇ ਨੇ ਸਾਰੇ ਸਾਰੇ ਕਿਵੇਂ ਲੁਕਣਾ ਆ ਕਿਵੇਂ ਫੋਨ ਬੰਦ ਕਰਨੇ ਉਹ ਸਾਰਾ ਚੱਲਦਾ ਅੰਦੋਲਨ ਦਾ ਤੁਸੀਂ ਸਿੱਖਿਆ ਹੋਇਆ ਪਰ ਜ਼ਬਰਦਸਤ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਅੰਦੋਲਨ ਦੇ ਵਿੱਚ ਸਿੱਖਿਆ ਵੀ ਔਰ ਉਹੀ ਸੀਨ ਯਾਦ ਆ ਰਿਹਾ 20 ਨਵੰਬਰ ਸੀ ਉਸ ਦਿਨ ਵਾਟਰ ਕਨਨ ਜਨਵਰੀ 25 ਨਵੰਬਰ ਨੂੰ ਵਾਟਰ ਕਨ 2020 25 ਨਵੰਬਰ 2020 ਨੂੰ ਨਵਦੀਪ ਦਾ ਵੀਡੀਓ ਬਹੁਤ ਵਾਇਰਲ ਹੋਇਆ ਸੀ ਔਰ ਉਸ ਤੋਂ ਬਾਅਦ ਨਵਦੀਪ ਲਗਾਤਾਰ ਸੁਰਖੀਆਂ ਚ ਵੀਰ ਲਗਾਤਾਰ ਐਕਟਿਵ ਐਕਟਿਵ ਵੀ ਰਿਹਾ ਤੇ ਲਗਾਤਾਰ ਨਵਦੀਪ ਗਰਾਊਂਡ ਤੇ ਵੀ ਰਿਹਾ ਗਰਾਊਂਡ ਨਹੀਂ ਛੱਡਿਆ ਨਵਦੀਪ ਨੇ ਉਹ ਯਾਦ ਆਉਂਦੀ ਹੈ ਕਿਉਂਕਿ ਹੁਣ ਮੂਮੈਂਟ ਉਹੋ ਜਿਹਾ ਹੀ ਬਣਦਾ ਹੋਇਆ ਨਜ਼ਰ ਆ ਰਿਹਾ ਹਾਂਜੀ ਹਾਂ ਬਿਲਕੁਲ ਉਸ ਟਾਈਮ ਅੱਜ ਦਾ ਫੇਰ ਵੀ ਸਾਨੂੰ ਲੋਕ ਮਤਲਬ ਲਾਲੇ ਸਾਡੇ ਕੋਲ ਬਥੇਰੇ ਆ ਸਿਸਟਮ ਅੱਜ ਸਾਡੇ ਕੋਲ ਸੋਸ਼ਲ ਮੀਡੀਆ ਵੇ ਕੇ ਆਪਣੀ ਗੱਲ ਕਹਿਣ ਉਸ ਟਾਈਮ ਤਾਂ ਸਾਡੇ ਕੋਲ ਕੁਝ ਵੀ ਨਹੀਂ ਸੀਗਾ ਫੇਰ ਉਹਨਾਂ ਕੋਲ ਬਹੁਤ ਵੀ ਦਿਮਾਗ ਹੈ ਨਾ ਹੁਣ ਸਾਰੇ ਫਾਰਮ ਉਹਨਾਂ ਨੇ ਇਕੱਠੇ ਕਰੇ ਨੇ ਹੈ ਨਾ ਉਹ ਸਾਰੇ ਸਾਰਾ ਅੰਦੋਲਨ ਉਹਨਾਂ ਦੇ ਤਰੀਕੇ ਨਾਲ ਕੱਲ ਨੂੰ ਦੇਖਿਓ ਕਿੰਨਾ ਵੱਡੇ ਦਿਮਾਗ ਨਾਲ ਸਾਰੇ ਬੈਰੀਗੇਡ ਹੀ ਪਟਾਂਗੇ ਅਸੀਂ ਪਰ ਇਹ ਹੈ ਵੀ ਅਸੀਂ ਨਾ ਹਮੇਸ਼ਾ ਆਪਣੀ ਲੀਡਰਸ਼ਿਪ ਦੇ ਥੱਲੇ ਚੱਲਦੇ ਆਂ ਆ ਕਦੇ ਵੀ ਅੱਗੇ ਨੂੰ ਹੋਗੇ ਵੀ ਅਸੀਂ ਲੀਡਰ ਬਣ ਗਏ ਅਸੀਂ ਕਦੇ ਵੀ ਲੀਡਰ ਵਾਲੀ ਫੀਲਿੰਗ ਨਹੀਂ ਲੈਂਦੇ ਅਸੀਂ ਲੈਂਦੇ ਆਂ ਸੇਵਾਦਾਰ ਵਾਲੀ ਫੀਲਿੰਗ ਵੀ ਸੇਵਾਦਾਰ ਬਣਨਾ ਹੈ ਸੇਵਾ ਕਰਨੀ ਹੈ ਕੌਮ ਦੀ ਸਿੱਕੇ ਕੂਮਦੀ ਵੀ ਕਰਨੀ ਆ ਠੀਕ ਹੈ ਤੇ ਆਪਣੀ ਕਿਸਾਨੀ ਕੂਮਦੀ ਵੀ ਕਰਨੀ ਆ ਹਮੇਸ਼ਾ ਸੇਵਾਦਾਰ ਹੋ ਕੇ ਚੱਲੇ ਆ ਤਾਂ ਹੀ ਅੱਜ ਤੱਕ ਵਾਇਗਰੂ ਨੇ ਗਰਾਉਂਡ ਤੇ ਵੀ ਰੱਖੇ ਹੋਏ ਆ ਤੇ ਅੱਜ ਤੱਕ ਸੇਵਾ ਕਰ ਵੀ ਰਹੇ ਆ ਤੇ ਸਾਰੀ ਸਾਰੀ ਪੰਜਾਬ ਤੇ ਰਹਿਣ ਦੀ ਗੱਲ ਆਪਣੀ ਲੀਡਰਾਂ ਦੀ ਸੁਣਦੀ ਜਦੋਂ ਤੁਸੀਂ ਰਲ ਮਿਲ ਕੇ ਰਹਿੰਦੇ ਹੋ ਟੀਮ ਨਾਲ ਰਹਿੰਦੇ ਹੋ ਨਾ ਕਿਉਂਕਿ ਕੱਲਾ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਮੇਰੀ ਟੀਮ ਬਹੁਤ ਮਜ਼ਬੂਤ ਹੈ ਮੇਰਾ ਇਲਾਕਾ ਬਹੁਤ ਮਜ਼ਬੂਤ ਹੈ ਮੇਰੇ ਜਥੇਬੰਦੀ ਬਹੁਤ ਮਜ਼ਬੂਤ ਹੈ ਤੇ ਸਾਡੇ ਲੀਡਰ ਸਾਡੇ ਨਾਲ ਖੜਦੇ ਨੇ 25 25 ਪਰਚੇ ਬੋਲਦੇ ਨੇ ਪਰ ਹਾਂ ਅੱਜ ਤੱਕ ਮ ਤੇ ਬਾਬਾ ਜੀ ਕੋਈ ਨਹੀਂ ਪੂਰਾ ਪੂਰਾ ਜਿੰਨੇ ਪਰਚੇ ਹਨ ਅਫਦੀ ਫੁੰਦ ਬਹੁਤ ਪਰਚੇ ਨੇ ਬਾਬਾ ਜੀ ਹੁਣੇ ਮੇਰੇ ਖਿਆਲ ਤੋਂ ਪਿਛਲੇ 3 ਮਹੀਨੇ ਚ ਜਦੋਂ ਚੰਡੀਗੜ੍ਹ ਗਏ ਸੀ ਦੋ ਤਾਂ ਉਹਦਨੇ ਪਾਏ ਸੀ ਨਾ ਇੱਕ ਟੋਲ ਟੈਕਸ ਤੇ ਪਾਤਾ ਸੀ ਇਹਨਾਂ ਨੇ ਠੀਕ ਹੈ ਤੇ ਪਾਈ ਜਾਂਦੇ ਨੇ ਜਿਵੇਂ ਇਹਨਾਂ ਨੂੰ ਹੁੰਦਾ ਵੀ ਹਾਂ ਸਾਰੇ ਪਰਚੇ ਇਕੱਠੇ ਕਰਕੇ ਜਿੱਦਣ ਫੜੇ ਗਿਆ ਉਦੋਂ ਲੰਬੇ ਟਾਈਮ ਵਾਸਤੇ ਇਹਨੂੰ ਟੰਗ ਦਾਂਗੇ ਹਨਾ ਪਰ ਠੀਕ ਹੈ ਅੱਜ ਤੱਕ ਬਾਬੇ ਜੀ ਮੇਰੇ ਪਰ ਕੋਈ ਚੱਕਰ ਨਹੀਂ ਸਾਨੂੰ ਜੇਲਾ ਵੀ ਕੱਟਣੀ ਪੈ ਗਈ ਆਪਣੇ ਕੰਮ ਕਰਕੇ ਕਿਸਾਨੀ ਕੰਮ ਕਰਕੇ ਅਸੀਂ ਤਾਂ ਭਗ ਵਾਲੇ ਕਹਿੰਦੇ ਅਸੀਂ ਤਾਂ ਜਿੰਦ ਵੀ ਲਾਣ ਨੂੰ ਤਿਆਰ ਹੈ ਕਾੜੇ ਪਿੱਛ ਗੋਲੀਆਂ ਮਾਰਨਾ ਗੋਲੀਆਂ ਮਾਰੋ ਜਿਹੜਾ ਚ ਟੱਕਣਾ ਜਿਹੜਾ ਡੱਕੋ ਪਰ ਆਪਣੇ ਹੱਕ ਲੈ ਕੇ ਰਾਂਗੇ ਆਪਣੀ ਪੀੜੀ ਪਿੱਛੇ ਲੜਾਂਗੇ ਅੱਜ ਵੀ ਲੜਾਂਗੇ ਕੱਲ ਨੂੰ ਫੇਰ ਕਦੇ ਲੋੜ ਪਊਗੀ ਸਾਡੀ ਸਾਡੀ ਕੌਮ ਸਾਡੀ ਫੇਰ ਵੀ ਲੜਾਂਗੇ ਫੇਰ ਵੀ ਐਵੇਂ ਖੜੇ ਮਿਲਾਂਗੇ ਹਰਜਣਾ ਦੇ ਵਿੱਚ ਘਰਾਂ ਚ ਜਾ ਰਹੀ ਹੈ ਪੁਲਿਸ ਤੁਹਾਡੇ ਫਾਦਰ ਸਾਹਿਬ ਵੀ ਲਗਾਤਾਰ ਮੈਂ ਉਹਨਾਂ ਦੇ ਵੀਡੀਓਜ਼ ਦੇਖ ਰਿਆ ਸੀ ਉਹ ਵੀ ਲਗਾਤਾਰ ਐਕਟਿਵ ਹੈ ਅੰਦੋਲਨ ਦੇ ਵਿੱਚ ਉਹ ਵੀ ਦੋ ਤਰੀਕ ਨੂੰ ਹੀ ਨਿਕਲ ਗਏ ਸੀਗੇ ਸਾਡੀ ਸਾਰੀ ਟੀਮ ਜਿਹੜੀ ਵੀ ਹੈਗੀ ਸਾਡੇ ਪਿਤਾ ਜੀ ਵੀ ਧਰਨੇ 'ਚ ਹੀ ਨੇ ਉਹ ਵੀ ਕਰਨ ਹੀ ਗਏ ਆ ਉਹਦੇ ਤੇ ਘਰ ਫੈਮਿਲੀ ਬਾਕੀ ਕੁਝ ਮੈਂਬਰ ਹੈਗੇ ਮਾਤਾ ਪਿਤਾ ਮਾਤਾ ਜਾਂ ਕੁਝ ਤੇ ਉਹ ਦਬਕੇ ਮਾਰਦੇ ਨੇ ਸਾਡੇ ਮਾਮਾ ਤੋਂ ਸਾਡੇ ਮਾਮਾ ਨਹੀਂ ਦਬਦਿਆਂ ਤਾਂ ਸਾਡੇ ਮਾਮਾ ਦਾ ਡੰਡੇ ਲੈ ਕੇ ਕੁੰਡੇ ਖੋਲਦੇ ਨੇ ਇਹਨੂੰ ਨਾ ਇਹਨਾਂ ਦਾ ਕੋਈ ਨੋਟਿਸ ਨੋਟਿਸ ਫੜਦੇ ਨੇ ਉਹ ਬਹੁਤ ਮਜ਼ਬੂਤ ਹੋ ਚੁੱਕੇ ਨੇ ਉਹਨਾਂ ਨੂੰ ਪਤਾ ਵੀ ਹਾਂ ਸਾਡੇ ਬੱਚੇ ਬਹੁਤ ਵਧੀਆ ਕੰਮ ਤੇ ਲੱਗੇ ਹੋਣੇ ਸੱਚ-ਸੱਚ ਦੀ ਲੜਾਈ ਲੜ ਰਹੇ ਨੇ ਠੀਕ ਹੈ ਤੇ ਸਾਨੂੰ ਤਾਂ ਯਾਰ ਥਾਪੜਾ ਦੇ ਕੇ ਭੇਜਦੇ ਨੇ ਸਾਡੇ ਘਰ ਦੇ ਸਾਡੇ ਮਾਪੇ ਸਾਨੂੰ ਥਾਪੜਾ ਦੇ ਕੇ ਭੇਜਦੇ ਨੇ ਕੋਈ ਪੁੱਤ ਤੁਰੋ ਵੀ ਜਿੰਦਲੇਖੇ ਵੀ ਲਾਣੀ ਪੈਗੀ ਨਾ ਵੀ ਆਪਣੀ ਕਿਸਾਨੀ ਕੌਮ ਦੀ ਉਹ ਵੀ ਕਦੇ ਵੀ ਨਹੀਂ ਸਾਡੇ ਘਰ ਦੇ ਨੇ ਹਦ ਤੱਕ ਸਾਨੂੰ ਕਦੇ ਨਹੀਂ ਰੋਕਿਆ ਵੀ ਹਾਂ ਤੁਸੀਂ ਘਰਾਂ ਚ ਲੁੱਕ ਕੇ ਬੈਠ ਜਾਓ ਤੇ ਅ ਕੋਈ ਚੱਕਰ ਨਹੀਂ ਹੈਗਾ ਸਾਡੇ ਅਸੀਂ ਨਹੀਂ ਦਬਦੇ ਸਰਕਾਰਾਂ ਤੋਂ ਨਾ ਸਾਡੇ ਘਰ ਦੇ ਦਬਦੇ ਨੇ ਨਾ ਸਾਡੀਆਂ ਫੈਮਲੀਆਂ ਦਬਦੀਆਂ ਨੇ ਤੇ ਇਹ ਸੱਚ ਅਕ ਦੀ ਲੜਾਈ ਹੈ ਸੱਚ ਅਕ ਦੀ ਲੜਾਈ ਐਵੇਂ ਲੜਦੇ ਰਹਾਂ ਸਰ ਹਰਿਆਣੇ ਦੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਇਸ ਅੰਦੋਲਨ ਦਾ ਤੁਹਾਨੂੰ ਲੱਗ ਰਿਹਾ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਚੱਲ ਰਹੀਆਂ ਕੁਝ ਇੱਕ ਜਥੇਬੰਦੀਆਂ ਨਹੀਂ ਵੀ ਜਾ ਰਹੀਆਂ ਦੋਵੇਂ ਪੱਖ ਦੇਖਣੇ ਪੈਣਗੇ ਕਿਉਂਕਿ ਕੁਝ ਜਥੇਬੰਦੀਆਂ ਜਿਹੜੀਆਂ ਕਹਿ ਰਹੀਆਂ ਕਿ ਅਸੀਂ ਨਹੀਂ ਜਾ ਰਹੇ ਨਾਲ ਕੁਝ ਜਥੇਬੰਦੀਆਂ ਜਿਹੜੀਆਂ ਜਾ ਰਹੀਆਂ ਉਹ ਮੀਟਿੰਗ ਦੇ ਵਿੱਚ ਬੈਠੀਆਂ ਇਸੇ ਤਰੀਕੇ ਨਾਲ ਹਰਿਆਣੇ ਦੀਆਂ ਵੀ ਕੁਝ ਜਥੇਬੰਦੀਆਂ ਨਹੀਂ ਵੀ ਜਾ ਰਹੀਆਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ ਕਿਉਂਕਿ ਪਿਛਲੀ ਵਾਰ ਸਾਰੇ ਇੱਕ ਮੁਠੀ ਹੋ ਕੇ ਚੱਲੇ ਸੀ ਪਿਛਲੀ ਵਾਰ ਵੀ ਸਾਰੇ ਇੱਕ ਮੁਠੀ ਹੋ ਕੇ ਨਹੀਂ ਚੱਲੇ ਸੀਗੇ ਪਿਛਲੀ ਵਾਰ ਵੀ ਥੋੜੇ ਚੱਲੇ ਸੀਗੇ ਪਰ ਬਾਅਦ 'ਚ ਸਾਰੇ ਇਕੱਠੇ ਹੋ ਕੇ ਆ ਗਏ ਸੀ ਨਾ ਲੜਾਈ ਸਾਰਿਆਂ ਦੀ ਇੱਕ ਹੈ ਨਾ ਸਮਝਣਾ ਪਊਗਾ ਦੁਸ਼ਮਨ ਵੱਡਾ ਹੈ ਚਿਰ ਤੋਂ ਡਰੇ ਰਹੀ ਫਿਰ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਵਿਰੋਧ ਕਰਨ ਦੇ ਵੀ ਲੱਗੇ ਲੜੋਗੇ ਸੜਕਾਂ ਤੇ ਤੁਹਾਨੂੰ ਵੀ ਆਣਾ ਪਊਗਾ ਕਦੇ ਨਾ ਕਦੇ ਫਿਰ ਅੱਜ ਜਦੋਂ ਤਰੇ ਤੁਰੇ ਹੋਏ ਨੇ ਕਿਸੇ ਨੇ ਸੋਚ ਲਿਆ ਵੀ ਹਾਂ ਅਜ ਸਿਰ ਦੇਣ ਨੂੰ ਸੀ ਤਿਆਰ ਆ ਫਿਰ ਉਹਨਾਂ ਦਾ ਸਾਥ ਦੇਣਾ ਬਣਦਾ ਪਰ ਹਾਂ ਸਾਰੇ ਮੇਰੇ ਖਿਆਲ ਅੱਜ ਮਨਜੀਤ ਰਾਏ ਜੀ ਨੇ ਹਨ ਉਹਨਾਂ ਦਾ ਵੀ ਧੰਨਵਾਦ ਕਰਦੇ ਤੇ ਬਥੇਰੇ ਨੇ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਜੁੜਨ ਲੱਗੀਆਂ ਠੀਕ ਹੈ ਤੇ ਜੁੜ ਰਹੇ ਨੇ ਪਰ ਇਹ ਵੀ ਇਹ ਜਿਹੜਾ ਫਰੰਟ ਸੀ ਨਾ ਇਹਦੇ ਵਿੱਚ ਲੋਕ ਕਿਉਂ ਤੁਰੇ ਨੇ ਅਜ ਇੰਨੀਆਂ ਟਰੈਲੀਆਂ ਨੇ ਕਾਫਲੇਸ਼ ਕਰਕੇ ਨੇ ਵੀ ਗੈਰ ਰਾਜਨੀਤਿਕ ਨੇ ਠੀਕ ਹੈ ਨਾ ਇਹਨਾਂ ਨੇ ਇਲੈਕਸ਼ਨ ਨਹੀਂ ਲੜੇ ਦੋਨੋਂ ਫੋਰਮਾਂ ਨੇ ਹਨਾ ਨਾ ਅਗਲੇ ਆਪਣੇ ਫਾਇਦੇ ਦੀ ਗੱਲ ਨਹੀਂ ਕਰ ਕੁਝ ਹੈਗੇ ਨੇ ਜਤੇ ਬੰਦੀਆਂ ਜਿਨ੍ਹਾਂ ਨੇ ਆਪਣੇ ਪਰਸਨਲ ਲਫਾਇਦੇ ਵੀ ਦੇਖੇ ਨੇ ਫਿਰ ਲੋਕਾਂ ਦੇ ਮਨ ਥੋੜੇ ਜਿਹੇ ਹਟ ਜਾਂਦੇ ਨੇ ਹੈ ਨਾ ਪਿੱਛੇ ਪਰ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਸਾਡੀ ਲੜਾਈ ਇੱਕਾ ਤੁਸੀਂ ਵੀ ਦੇਖ ਲਿਆ ਵੀ ਇਲੈਕਸ਼ਨਾਂ ਨਾਲ ਲੁਕਸਣਾਂ ਚ ਕੁਝ ਨਹੀਂ ਨਿਕਲਿਆ ਠੀਕ ਹੈ ਇਹਨੂੰ ਸਾਰੇ ਉਹਨਾਂ ਨੇ ਮਿਲ ਕੇ ਲੜੋ ਬੇਨਤੀ ਵੀ ਕਰਦੇ ਆ ਤੇ ਹਰਿਆਣੇ ਚ ਸਾਰੇ ਜ਼ਿਲ੍ਹੇ ਐਕਟਿਵ ਨੇ ਪੇ ਵਿੱਚ ਅਸੀਂ ਟਰੈਕਟਰ ਮਾਰਚ ਕਰਿਆ ਬਹੁਤ ਵੱਡਾ ਉਸ ਤੋਂ ਬਾਅਦ ਅਸੀਂ ਆਪਣਾ ਕੁਰਸੀ ਤਰਜੀਲੇ ਚ ਕਰਿਆ ਯਮਨਾਨਾ ਨਗਰ ਜ਼ਿਲ੍ਹੇ ਚ ਕਰਿਆ ਬਲਾਸਪੁਰ ਚ ਕਰਿਆ ਕੁਰਸੀਤਰ ਦੇ ਅੰਦਰ ਕਰਿਆ ਠੀਕ ਹੈ ਨਾਰਨੋ ਚ ਸਾਡੀ ਯੂਨੀਅਨ ਹੈਗੀ ਆ ਤੇ ਘੱਟੋ ਘੱਟ ਅਸੀਂ 14 ਜ਼ਿਲ੍ਹਿਆਂ ਚ ਤੋਂ ਸਾਡੀ ਯੂਨੀਅਨ ਯੂਨੀਅਨ ਟਰੈਕਟਰ ਮਾਰਚ ਕਰੀ ਤੇ ਸਾਡੇ ਸਾਰੇ ਜ਼ਿਲ੍ਹੇ ਐਕਟਿਵ ਨੇ ਤੇ ਹੋਰ ਯੂਨੀਅਨਾਂ ਨੇ ਜਿਹੜੀਆਂ ਹਰਿਆਣਾ ਦੀ ਉਹ ਵੀ ਨੇ ਸਾਰਾ ਹਰਿਆਣਾ ਨਾਲ ਚੱਲੂਗਾ ਕੱਲ ਨੂੰ ਤੁਸੀਂ ਦੇਖੀ ਚਲੋ ਜਿੱਦੋਂ ਇੱਥੇ ਜਦੋਂ ਜਹਾਜ ਜਲਾਲ ਦਿਖਾਵਾਂਗੇ ਨਾ ਅਸੀਂ ਤਾਂ ਵੇਟ ਕਰ ਰਹੇ ਆ ਆਪਣੇ ਉਹਦੇ ਉਹਨਾਂ ਦੀ ਵੀ ਹਾਂ ਵੀ ਅਸੀਂ ਤਾਂ ਕਹਿੰਦੇ ਮੀਟਿੰਗ ਦੇ ਕੋਈ ਨਿਕਲਦੇ ਹੱਲ ਟੋਲ ਡੈਕਸ਼ਨ ਉਤੇ ਬਾਬਾ ਜੀ ਹਾਲ ਆਪਣੇ ਹੱਕ ਤਾਂ ਲੈ ਕੇ ਆਣੇ ਨੇ ਪਰ ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਕਿਹਾ ਨਵਦੀਪ ਕੇ ਤਿਆਰੀ ਇਸ ਵਾਰ ਸਰਕਾਰ ਕਹਿੰਦੀ ਕਿ ਜੋ ਮਰਜ਼ੀ ਹੋ ਜੇ ਕਿਸਾਨਾਂ ਨੂੰ ਲੰਘਣ ਨਹੀਂ ਦੇਣਾ ਉੱਥੇ ਹੀ ਤੁਹਾਡੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ لال ਖੱਟਰ ਉਹਨਾਂ ਨੇ ਕਿਹਾ ਕਿ ਅਸੀਂ ਪ੍ਰਦਰਸ਼ਨ ਕਰਨਾ ਲੋਕਤੰਤਰੀ ਤਰੀਕੇ ਦੇ ਨਾਲ ਕਰਨ ਕਿਸੇ ਨੂੰ ਹਥਿਆਰ ਨਹੀਂ ਲੈ ਕੇ ਜਾਵਾਂ ਜਾਣਦੇ ਆਗੇ ਉੱਥੇ ਹਰਿਆਣਾ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਪੈਟਰੋਲ ਪੰਪ ਦੇ ਉੱਪਰ ਤੇਲ ਨਹੀਂ ਭਰਿਆ ਜਾਊਗਾ ਟਰੈਕਟਰਾਂ ਦੇ ਵਿੱਚ ਔਰ ਪੰਜਾਬ ਦੇ ਕਿਸਾਨ ਤਾਂ ਆਪਣੀਆਂ ਕੰਨੀਆਂ 50 50 100 100 ਲੀਟਰ ਦੀਆਂ ਭਰ ਕੇ ਜਾਂ ਕੋਈ ਡਰਮ ਵੀ ਭਰ ਕੇ 250 250 ਲੀਟਰ ਦੇ ਲੈ ਕੇ ਆ ਰਹੇ ਆ ਇਸ ਚੀਜ਼ ਨੂੰ ਕਿਦਾਂ ਦੇਖਦੇ ਹੋ ਨੇ ਸਾਡੇ ਸਾਰੇ ਟਰੈਕਟਰ ਦੇ ਤੇਲ ਅਸੀਂ ਸਾਨੂੰ ਪਤਾ ਸੀ ਇਹਨੇ ਨੈਟ ਵੀ ਬੰਦ ਕਰਨਾ ਕਿਉਂਕਿ ਇਹਨਾਂ ਨੇ ਸਾਨੂੰ ਬਹੁਤ ਗੁੱਸਾ ਖਾਇਆ ਹੋਇਆ ਪਹਿਲਾਂ ਅੰਦੋਲਨਾਂ ਚ ਟਰੈਕਟਰਾਂ 'ਚ ਤੇਲ ਵੀ ਫੁੱਲ ਨੇ ਠੀਕ ਹੈ ਹਥਿਆਰਾਂ ਨੂੰ ਕਿਹੜੇ ਅਸੀਂ ਇੱਥੇ ਹਥਿਆਰ ਨੂੰ ਕਿਹੜੇ ਹਥਿਆਰ ਸਾਡੇ ਟਰੈਕਟਰ ਨੇ ਸਾਡੇ ਟਰੈਕਟਰਾਂ 'ਚ ਲੱਕੜੀਆਂ ਨੇ ਸਾਡੇ ਟਰੈਕਟਰਾਂ 'ਚ ਰਾਸ਼ਨ ਅਸੀਂ ਤਾਂ ਬਣਾ ਖਾਣ ਪੀਣ ਦਾ ਸਮਾਨ ਲੈ ਕੇ ਜਾ ਸਾਨੂੰ ਪਤਾ ਵੀ ਹਾਂ ਤੁਸੀਂ ਮੰਨਦੇ ਨਹੀਂ ਸੋਕੇ ਜਾਗੇ ਕਿਉਂਕਿ ਤੁਸੀਂ ਪਹਿਲਾਂ ਸਾਨੂੰ 1.5 ਸਾਲ ਉੱਥੇ ਬਿਠਾ ਕੇ ਰੱਖਿਆ ਅਸੀਂ ਤਾਂ ਚਾਹੁੰਦੇ ਨਹੀਂ ਅਸੀਂ ਕਿਉਂ ਜਾਣਾ ਚਾਹੁੰਨੇ ਆ ਅਸੀਂ ਤਾਂ ਕਹਿੰਦੇ ਆ ਮੀਟਿੰਗ 'ਚ ਹੱਲ ਕਰ ਦੋ ਸਾਡਾ ਨਾਂ ਪੁਲਿਸ ਕਹਿ ਰਹੀ ਹੈ ਕਿ ਲੋਕ ਜਿਹੜੇ ਉਹ ਧਿਆਨ ਦੇਣ ਗੈਰ ਕਾਨੂੰਨੀ ਸੰਗਠਨਾਾਂ ਦੇ ਵਿੱਚ ਦੇ ਪ੍ਰੋਗਰਾਮ ਦੇ ਵਿੱਚ ਹਿੱਸਾ ਨਾ ਲੈਣ ਇਹ ਏਆਈਜੀ ਦਾ ਬਿਆਨ ਨੀ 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 ਕੋਈ ਇਹ ਤਾਂ ਸਰਕਾਰਾਂ ਦੇ ਬਿਆਨ ਨੇ ਆਏ ਆ ਜੂਜ ਨੇ ਤਾਂ ਦਬ ਕੇ ਮਾਰਦੇ ਨੇ ਵੀ ਲੋਕ ਡਰ ਜਾਣਗੇ ਪਰ ਲੋਕ ਨਹੀਂ ਡਰਦੇ ਹੁੰਦੇ ਲੋਕ ਨਹੀਂ ਲੋਕਾਂ ਨੂੰ ਜਿੰਨਾ ਡਰਾਉਣਗੇ ਲੋਕ ਉਨੇ ਨਿਕਲ ਕੇ ਹੁੰਦੇ ਨੇ ਤੇ ਗਰਾਉਂਡ ਤੇ ਨਵਦੀਪ ਕੀ ਕਹਿੰਦੇ ਆ ਲੋਕ ਕਿਸ ਤਰੀਕੇ ਦਾ ਮਾਹੌਲ ਆ ਕੀ ਲੋਕਾਂ ਨੂੰ ਪੁਲਿਸ ਕੀ ਕਰ ਰਹੀ ਹੈ ਜਾ ਜਾ ਕੇ ਘਰਾਂ ਦੇ ਵਿੱਚ ਵੀ ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਦੱਸਿਆ ਕਿ ਸੀਸੀਟੀਵੀ ਵੀ ਸੀਗਾ ਕਿ ਮਾਮਾ ਨੂੰ ਧਮਕੀ ਮੈਂ ਧਮਕੀਆਂ ਦਿੱਤੀਆਂ ਜਾ ਰਹੀਆਂ ਡਰਾਇਆ ਜਾ ਰਿਹਾ ਆ ਆਮ ਆਮ ਤੌਰ ਤੇ ਲੋਕਾਂ ਨੂੰ ਪਰਸਨਲੀ ਫੋਨ ਵੀ ਕੀਤੇ ਜਾ ਰਹੇ ਪੁਲਿਸ ਵੱਲੋਂ ਪਰਸਨਲੀ ਫੋਨ ਵੀ ਕੀਤੇ ਜਾ ਰਹੇ ਨੇ ਮੁੰਡੇ ਅਰੈਸਟ ਵੀ ਕੀਰੇ ਗਏ ਨੇ ਮੁੰਡੇ ਦੀ ਸੀ ਜ਼ਮਾਨਤਾਂ ਵੀ ਕਰਾਈਆਂ ਨੇ ਦੋ ਦਿਨ ਮੁੰਡੇ ਸਾਡੇ ਨਾਲ ਦੇ ਫੜੇਗੇ ਸੀ ਪਰ ਉਹਦੀ ਜ਼ਮਾਨਤਾਂ ਹੋ ਗਈਆਂ ਨੇ ਠੀਕ ਹੈ ਨਾ ਤੇ ਕਰ ਰਹੇ ਨੇ ਦਾ ਕੀ ਤਾਂ ਉਹਨਾਂ ਨੂੰ ਕਿ ਨਹੀਂ ਜਾਓਗੇ ਤੁਸੀਂ ਅੰਦੋਲਨ ਹਾਂ ਵੀ ਇਹੀ ਕਿ ਕਰਿਆ ਵੀ ਹੈ ਨਾ ਤੇ ਸਾਨੂੰ ਨੋਟਿਸ ਦੇ ਨੇ ਵੀ ਸਾਨੂੰ ਨੋਟਿਸ ਆ ਗਏ ਨੇ ਸਾਰਿਆਂ ਨੂੰ ਸਾਡੇ ਸਾਡੇ ਜਿੰਨੇ ਵੀ ਸਾਡੇ ਨਾਲ ਦੇ ਟੀਮ ਦੇ ਮੈਂਬਰ ਨੇ ਵੀ ਅਸੀਂ ਥੋੜੀ ਅਗਰ ਕੱਲ ਨੂੰ ਕੋਈ ਨੁਕਸਾਨ ਹੁੰਦਾ ਇਹ ਹੁੰਦਾ ਉਹਦਾ ਥੋੜੀ ਅਸੀਂ ਜ਼ਮੀਨਾਂ ਲੈ ਲਾਂਗੇ ਕੋਈ ਨਹੀਂ ਜੇ ਸਾਡੀ ਸਾਰੀਆਂ ਜ਼ਮੀਨਾਂ ਵੀ ਨਾ ਇਸ ਦੇ ਲੇਖੇ ਲੱਗ ਜਾਣ ਅੰਦੋਲਨ ਸੀਰੇ ਚੜ ਜੇ ਸੀ 2 50 ਦਾ ਆਪਣਾ ਕੋ ਗਰੰਟੀ ਕਾਨੂੰਨ ਮਿਲ ਜੇ ਸਾਰੀ ਜ਼ਮੀਨ ਵੀ ਦੇ ਦਾਂਗੇ ਸਾਰੇ ਦੀ ਸਾਰੀ ਲੈ ਲੈ ਸਰਕਾਰ ਸਾਨੂੰ ਕੋਈ ਫਰਕ ਸਾਡੀ ਕਿਸਾਨੀ ਕੌਮ ਦਾ ਭਲਾ ਹੋਣਾ ਚਾਹੀਦਾ ਠੀਕ ਹੈ ਸਾਨੂੰ ਹੁਣ ਵੀ ਫੋਨ ਆ ਰਹੇ ਨੇ ਆਪਣੇ ਇਲਾਕੇ ਚ ਵੀ ਬਾਈ ਸਾਰੇ ਸਵੇਰੇ ਉੱਥੇ ਮਿਲਾਂਗੇ ਚਾਹੇ ਰਾਤ ਨੂੰ ਨਿਕਲ ਪਲੈਨਿੰਗ ਨਾਲ ਨਿਕਲ ਐਡਾ ਬਥੇਰੇ ਰਾਸਤੇ ਨੇ ਕਿਸਾਨਾਂ ਨੂੰ ਖੇਤਾਂ ਚ ਬਥੇਰੇ ਰਾਹ ਹੁੰਦੇ ਨੇ ਐ ਨਹੀਂ ਰੋਚੀ ਗਏ ਕਿੱਥੇ ਲਾ ਦੇਣ ਸੜਕਾਂ ਤੇ ਲਾ ਦੇਣਗੇ ਬੈਰੀਗੇਟ ਸਾਰੇ ਉੱਥੇ ਥੋੜੀ ਖੇਤਾਂ ਚ ਥੋੜੀ ਸਾਰੀ ਚੀਜ਼ ਨੂੰ ਥੋੜੀ ਬੰਦ ਕਰ ਦੇਣੇ ਸਾਡੀ ਸਾਰੀ ਪਲੈਨਿੰਗ ਹੋਈ ਹੋਈ ਆ ਕੋਈ ਐਵੇਂ ਨਹੀਂ ਅਸੀਂ ਚੱਲੇ ਹੋਏ ਸਾਰੇ ਫੋਨ ਤੇ ਗੱਲਾਂ ਹ ਬੰਦੀ ਉੱਥੇ ਮਿਲੂਗੀ ਤੇ ਉਸ ਤੋਂ ਬਾਅਦ ਸੰਭੂ ਬਾਟਾ ਜਪਟ ਕੇ ਤੇ ਸਾਰੇ ਤੁਹਾਨੂੰ ਫਿਰ ਦਿੱਲੀ ਵੀ ਮਿਲਣਗੇ ਅਗਲੇ ਬੰਨੇ ਵੀ ਬਹੁਤ ਜ਼ਬਰਦਸਤ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਜਾ ਰਹੀ ਹੈ ਵਕਫ ਵਕਫ ਥਾਵਾਂ ਤੇ ਕਿਸੇ ਤਰੀਕੇ ਨਾਲ ਕਰ ਲੈ ਕਿੰਨੇ ਦਿਨ ਲੱਗ ਜਾਣ ਕਿੰਨੇ ਵੀ ਦਿਨ ਲੱਗ ਜਾਣ ਸੇ ਸਾਡੇ ਤਾਂ ਪ੍ਰੋਟੈਸਟ ਹੀ ਇਹੀ ਕਰਦੇ ਨੇ ਆਪਣੇ ਆਪ ਹੀ ਉੱਤੇ ਚੜਾਈ ਜਾਂਦੇ ਨੇ ਠੀਕ ਹੈ ਅਸੀਂ ਤਾਂ ਇੰਨਾ ਹਜੇ ਤਾਂ ਅਸੀਂ ਤਾਂ ਪਹੁੰਚੇ ਪਹੁੰਚੇ ਹਾਂ ਤਾਂ ਬਾਰਡਰ ਦੇ ਨੇੜੇ ਵੀ ਨਹੀਂ ਲੱਗੇ ਇਹਨਾਂ ਨੇ ਆਹਜਾ ਹੱਲਾ ਸਾਰੇ ਦੇਸ਼ ਦੇ ਅੰਦਰ ਲਾਲ ਲਾਲਾ ਕਰਾਈ ਹੋਈ ਹੈ ਵੀ ਪਤਾ ਨਹੀਂ ਕੀ ਕਰਨ ਆ ਰਹੇ ਨੇ ਕਿਸਾਨ ਕੀ ਕਰਨਾ ਆਪਣੇ ਤਾਂ ਅਸੀਂ ਤਾਂ ਆਪਣੇ ਹੱਕ ਲੈਣ ਆ ਰਹੇ ਨੇ ਸਾਡੇ ਵੱਲੋਂ ਤਾਂ ਸਾਰੇ ਆਲੇ ਦੁਆਲੇ ਕਰ ਦੋ ਤੁਸੀਂ ਕੰਦਾ ਚਾਹੇ ਪੰਜਾਬ ਦੇ ਅਸੀਂ ਫੇਰ ਵੀ ਪੱਟ ਕੇ ਆਵਾਂਗੇ ਹੱਕ ਲੈਣ ਦੇ ਬਾਬਾ ਜੀ ਪੀੜ੍ਹੀ ਖਤਮ ਹੋ ਜੂਗੀ ਨਸਲ ਖਤਮ ਹੋ ਜੂਗੀ ਜੇ ਆਪਣੀ ਖੇਤੀ ਨਾ ਹੁਣ ਬਚਾਈ ਕਿਉਂਕਿ ਇਹ ਲਾਸਟ ਲੜਾਈ ਹੈ ਵੀ ਹਾਂ ਆਪਣੀ ਐਮਐਸਪੀ ਗ ਜਬੂਤ ਹੋਣਾ ਆ ਠੀਕ ਹੈ ਬਾਬੇ ਨਾਨਕ ਦੀ ਖੇਤੀ ਮਜਬੂਤ ਸਾਡੇ ਕੋਲ ਕੋਈ ਹੋਰ ਕੀ ਕੀਤਾ ਹੀ ਨਹੀਂ ਹੈਗਾ ਕੋਈ ਤੇ ਸਾਡੀ ਤਾਂ ਸਾਰਾ ਦਾਰਮਦਾਰ ਐਮ ਐਸਪੀ ਗਾਰੰਟੀ ਕਾਨੂੰਨ ਤੇ ਅਸੀਂ ਨਹੀਂ ਸਾਰੇ ਮਰਕੋਟ ਕੋਰਗੇ ਐਨੀ ਮਿਹਨਤ ਆ ਸਾਡੀ ਸਾਰੇ ਸਾਲ ਦੀ ਮਿਹਨਤ ਹੁੰਦੀ ਹੈ ਸਾਰੇ ਦੇਸ਼ ਨੂੰ ਅਸੀਂ ਪਾੜ ਰਹੇ ਅਸੀਂ ਕੀ ਮੰਗ ਰਹੇ ਥੋੜੇ ਭਾ ਮੰਗ ਰਹੇ ਵੀ ਜਿਹੜੀ ਸਾਡੀ ਮਿਹਨਤ ਮਿਹਨਤ ਦਾ ਮੁੱਲ ਮੰਗ ਰਹੇ ਆ ਜੀ એનર્ਜੀ ਹੈ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਅੰਦਰ ਫੁੱਲ ਐਨਰਜੀ ਹੈ ਬਾਬਿਆਂ ਦੇ ਸਾਡੇ ਸਾਡੇ ਨੌਜਵਾਨਾਂ ਤੋਂ ਯੂਜ਼ ਜਿਸੀਂ ਵੀਡੀਓ ਵੀ ਪਾ ਰਹੇ ਆ ਹੈਨਾ ਸਾਡੇ ਯੂਜ਼ ਜਿਦੋਂ ਅਸੀਂ ਪਿੱਛੇ ਗਏ ਸੀ ਬਹੁਤ એનર્ਜੀ ਆ ਬਹੁਤ ਅਗਲੇ ਕਹਿੰਦੇ ਉਹ ਬਾਬਾ ਬੜੀ ਪਿੱਛੇ ਨਹੀਂ ਹਟਦੇ ਹੁਣ। ਬਾਬਾ ਜੀ ਹੁਣਾਂ ਨੂੰ ਪੁੱਛੋ ਜਰਾ ਕਿੰਨੀ ਉਮਰ ਇਹਨਾਂ ਦੀ? ਮੇਰੀ 74 ਸਾਲ ਦੀ ਉਮਰ ਹੋਣੀ ਆ। 74 ਸਾਲ ਦੀ। ਪੂਰੀ ਚੜ੍ਹਦੀ ਕਲਾ ਚਾ ਕਮ। ਚੜ੍ਹਦੀ ਕਲਾ ਜੀ। ਇਹੋ ਦੇ ਨਹੀਂ ਸਾਡੇ। ਵੇਖੋ ਜੀ। ਇਹੋ ਦੇ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਸ਼ਮੀਰ ਸਿੰਘ ਸਾਲੋਪ ਸਰਦਾਰ ਦਰਸਲ ਸਿੰਘ ਪਿੰਡ ਕੋਟਲੀ ਅੰਬ ਤਹਿਸੀਲ ਅਜਲੜਾ ਡਿਸਟ੍ਰਿਕਟ ਅਬਰਸਰ ਦਾ। ਅਸੀਂ ਵੇਖੋ ਜੀ ਮੋਦੀ ਨੇ ਧੌਣ ਤੇ ਗੋਡਾ ਰੱਖਣ ਆਏ ਆ ਕਿ ਤੂੰ ਸਾਡੀਆਂ ਮੰਗੀਆਂ ਹੋਈਆਂ ਮੰਨਾਂ। ਮੰਗਾ ਜਿਹੜੀਆਂ ਅਸੀਂ ਆ ਉਦੋਂ ਤੋਂ ਮੁਰਕਰ ਹੋਇਆ ਏ ਸਾਨੂੰ ਤੋਂ ਮਜਬੂਰ ਕੀਤਾ ਏ ਸਾਡਾ ਕੋਈ ਛੜਕਾ ਤੇ ਆੜ ਕੇ ਭੁੱਖੇ ਤੇ ਆਏ ਰਹਿ ਕੇ ਜਾਂ ਇੱਥੇ ਆਪਣੇ ਹੱਥੀ ਰੋਟੀਆਂ ਬੁਕਾ ਕੇ ਖਾ ਕੇ ਤੇ ਇੱਥੇ ਅੰਦੋਲਨ ਦੇ ਅੱਤੇ ਜਾਣਾ ਕੋਈ ਸਾਡਾ ਸ਼ੌਂਕ ਨਹੀਂਗਾ ਅਸੀਂ ਤੇ ਉਹਨੂੰ ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਸਾਡੀਆਂ ਮੰਗਾ ਮੰਨ ਜਾਇਜ ਮੰਗਾ ਨੇ ਸਾਡੀਆਂ ਕੋਈ ਜੇ ਗਲਤ ਅਸੀਂ ਕਹਿ ਰਹੇ ਆਂ ਤੇ ਤਾਂ ਵੀ ਸਾਨੂੰ ਦੱਸ ਇੱਕ ਦੇ ਤੂੰ ਸਵਾਮੀ ਦਾਸਨ ਨੂੰ ਭਾਰਤ ਰਤਨ ਦੇਣ ਜਾ ਰਿਹਾ ਏ ਪਰ ਸਵਾਮੀ ਦਾਸਨ ਦੀ ਗੱਲ ਬਣੀ ਹੋ ਉਹਦੀ ਗੱਲ ਦੇ ਮੰਨ ਉਹਦੀ ਗੱਲ ਦੇ ਮੰਨ ਉਹਦੀ ਗੱਲ ਮੰਨ ਪਹਿਲਾਂ ਫੇਰ ਉਹਨੂੰ ਸੁਆਮੀ ਦਰਤ ਭਾਰਤ ਰਤਨ ਦੇਣ ਦਾ ਤੂੰ ਆਪਣਾ ਹੱਕ ਰੱਖਦਾ ਹੈ ਉਤਰਾ ਤੇ ਤੇਰਾ ਫਾਇਦਾ ਕੋਈ ਨਹੀਂ ਇਹੋ ਜੇ ਕੰਮ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪੜਾ ਸਾਨੂੰ ਸਾਡੇ ਬਜ਼ੁਰਗਾਂ ਦਾ ਇਹ ਸਾਡੇ ਨਾਲ ਨੇ ਇਹਨਾਂ ਦਾ ਆਸ਼ੀਰਵਾਦ ਨਾਲ ਜਿੱਤ ਗਿਆ ਮੈਂ ਆਹ ਬਾਬਾ ਜੀ ਵਾਹਿਗੁਰੂ ਕਰਕੇ ਤੁਰਦੇ ਆ ਸਵੇਰੇ ਗੁਰੂਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕ ਕੇ ਵੀ ਬਾਬਾ ਜੀ ਅੰਗ ਸੰਗ ਸਹਾਈ ਰੱਖਿਓ ਤੇ ਆਪਾਂ ਨੂੰ ਫਤਿਹ ਬਖਸ਼ੀ ਠੀਕ ਹੈ ਜੀ ਸਸਰੀ ਨੂੰ ਧੰਨਵਾਦ ਧੰਨਵਾਦ ਬਾਈ ਜੀ ਸਾਰਿਆਂ ਦਾ ਔਰ ਇਹ ਵਾਟਰ ਕੈਨਨ ਵਾਲਾ ਨਵਦੀਪ ਬਾਈ ਸਾਡੇ ਨਾਲ ਸੀਗਾ ਔਰ ਹਰਿਆਣੇ ਦੇ ਨੌਜਵਾਨਾਂ ਦੇ ਵਿੱਚ ਵੀ ਜ਼ਬਰਦਸਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜ਼ਬਰਦਸਤ ਜੋਸ਼ ਦੇਖਣ ਨੂੰ ਮਿਲ ਰਿਹਾ ਕਹਿੰਦੇ ਕਿ ਬੈਰੀਗੇਟ ਤਾਂ ਪਟਨਾ ਦੋ ਘੰਟਿਆਂ ਦੀ ਕਿਹੜਾ ਸਾਰੇ ਇੰਤਜ਼ਾਮ ਕੀਤੇ ਹੋਏ ਆ ਪੰਜਾਬ ਦੇ ਕਿਸਾਨ ਨਾਲ ਨਾਲ ਹੈਡਰਾ ਕ੍ਰੇਨਸ ਵੀ ਲੈ ਕੇ ਆ ਰਹੇ ਆ ਇੰਤਜ਼ਾਮ ਇਹਨਾਂ ਨੇ ਜ਼ਬਰਦਸਤ ਤਰੀਕੇ ਨਾਲ ਕੀਤੇ ਹੋਏ ਆ ਕਿਉਂਕਿ ਸਰਕਾਰ ਨੇ ਬੈਰੀਗੇਟ ਲਾਏ ਤਾਂ ਕਹਿੰਦੇ ਅਸੀਂ ਤਾਂ ਦਿੱਲੀ ਜਾਣਾ ਸਾਡਾ ਟੀਚਾ ਹੈ ਦਿੱਲੀ ਜਾਵਾਂਗੇ ਅਸੀਂ ਇਹ ਗੱਲ ਕਹਿ ਰਹੇ ਆ ਕਿਸਾਨ ਔਰ ਹਰ ਤਰ੍ਹਾਂ ਦੀ ਤਿਆਰੀ ਕਰਕੇ ਕਿਸਾਨ ਤੁਰੇ ਆ ਕਹਿੰਦੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਤੁਰੇ ਆ ਤੇ ਮੋਰਚਾ ਫਤਿਹ ਕਰਕੇ ਵੜਾਂਗੇ ਜਿਹੜੀਆਂ ਸਾਡੀਆਂ ਮੰਗਾਂ ਮਨਾਕਿ ਵਾਪਸ ਕਰਨ ਨੂੰ ਮੁੜਾਂਗੇ ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ ਪ੍ਰੂ ਪੰਜਾਬ ਟੀਵੀ ਸਰਹੰਦ